ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਿਲਕੁਲ ਨਾਰਮਲ ਰੇਟ 'ਚ ਪੰਜ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਤੇ ਵਧੀਆ ਚੀਜ਼ ਜੇ ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ, ਵੇਖਿਆ ਜੀ।
ਤੇ ਅੱਜ ਫਿਰ ਪੰਜ ਮੱਝਾਂ ਤੇ ਇੱਕ ਗਾਂ,
ਪੰਜ ਮੱਝਾਂ, ਹਾਂਜੀ, ਮੱਝਾਂ ਬੜੀਆਂ ਚੰਗੀਆਂ ਵੀਰ ਜੀ, ਚੌਦਾਂ ਪੰਦਰਾਂ ਪੰਦਰਾਂ ਕਿਲੋ ਵਾਲੀਆਂ, ਰੇਟ ਛੋਟੇ ਛੋਟੇ।
ਰੇਟ ਛੋਟੇ ਛੋਟੇ ਹੀ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਠ ਬਵੰਜਾ।
ਠੀਕ ਹੈ। ਸ਼ੁਰੂਆਤ ਜਿਹੜੀ ਇੱਧਰ ਆਹ ਮੱਝ ਵਿਕੀ ਵੀਰ ਜੀ ਪਹਿਲੇ ਨੰਬਰ ਵਾਲੀ?
ਹਾਂਜੀ, ਨਹੀਂ ਹੋਏਗੀ ਜੀ।
ਉਹ ਵਿਕੀ, ਉਹ ਜਾਣ ਵਾਲੀ ਆ ਅਜੇ। ਤੇ ਪਹਿਲਾਂ ਤੁਹਾਨੂੰ ਆਹੀ ਦਿਖਾ ਦਈਏ। ਖੋਲੋ ਵੀਰ ਜੀ ਇਹਨੂੰ।
ਇਹ ਦੂਜਾ ਸੂਆ ਜੀ ਵੀਰ ਜੀ ਝੋਟੀ ਦਾ, ਦੂਜਾ ਸੂਆ।
ਕਿੰਨਵਾਂ ਸੂਆ ਜੀ ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਝੋਟੀ ਦਸ ਲੀਟਰਾਂ ਤੋਂ ਬਾਹਰ ਦੇਗੀ। ਦੂਜਾ ਸੂਆ ਤਿਆਰ ਆ, ਅੱਜ ਸੂਬੇ ਸਵੇਰੇ ਸੂਬੇ।
ਠੀਕ ਆ।
ਵੇਖੋ ਝੋਟੀ, ਵੇਖੋ ਸਫਾਈਆਂ
ਦਸ ਗਿਆਰਾਂ ਲੀਟਰ ਦੁੱਧ ਜਿਹੜਾ ਕਿੰਨੇ ਕੀ ਚਵਾਈ ਜਾਊਗੀ।
ਹੈ ਵੀ ਲੋਹੀ ਜੀ।
ਤੇ ਇਹਦਾ ਫਿਰ ਮੁੱਲ
ਮੁੱਲ ਦੇ ਵਿੱਚ ਸੱਤਰ ਹਜ਼ਾਰ ਜੀ, ਸੱਤਰ ਹਜ਼ਾਰ।
ਕਿੰਨਾ? ਸੱਤਰ ਹਜ਼ਾਰ। ਤੇ ਜੈਸ ਨੋ ਹੀ ਕਰੀਏ ਬਿਲਕੁਲ
ਹਾਂਜੀ, ਬਾਕੀ ਇੱਧਰ ਵੇਖੋ ਝੋਟੀ ਦੀਆਂ ਸਫਾਈਆਂ ਵੇਖੋ।
ਜੋ ਵੀ ਛੋਟ ਛਾਟ ਕਰਕੇ ਜੋ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ ਦੇਵਾਂਗੇ। ਹਾਂਜੀ, ਤਰੇਹਠ ਦੀ ਦੇ ਦਾਂਗੇ।
ਮੌਕੇ ਤੇ ਹੈਗੀ ਕੋਈ ਕਸਰ ਕੇ ਕਰ? ਅੱਛਾ, ਤਰੇਹਠ ਦੀ ਤੇ ਠੀਕ ਹੈ, ਠੀਕ ਹੈ।
ਹਾਂ ਨਾ, ਬਾਹਠ ਹਜ਼ਾਰ ਦੀ ਝੋਟੀ ਦੇਵਾਂਗੇ। ਹਾਂਜੀ
ਤੇ ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ। ਤੇ ਹਵਾਨਾ ਇਹਦਾ ਦੇ ਸਕਦੇ ਲਾਗੇ ਤੋਂ ਇੱਕ ਵਾਰੀ। ਤੇ ਆ ਵੀਰ ਜੀ ਜਿਹੜੀ ਦੂਸਰੇ ਨੰਬਰ ਤੇ ਆ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ ਹਾਂਜੀ। ਇਹ ਦੁੱਧ ਵੀਰ ਜੀ ਬੰਦੇ ਸੱਜਣਾ ਕੋਲ ਜੋੜਾ ਇੱਕੋ ਘਰੋਂ ਲਿਆ ਨਾ, ਮਈਆਂ ਪਹਿਲਾਂ ਨਾ ਉਧਰੋਂ ਲਿਆਂਦੀਆਂ ਇਹ ਦੋਵੇਂ ਹੀ, ਦੋਵੇਂ ਇੱਕੋ ਘਰੋਂ ਲਈਆਂ।
ਠੀਕ ਆ।
ਉਹਨਾਂ ਦੇ ਚੌਦਾਂ ਪੰਦਰਾਂ ਪੰਦਰਾਂ ਕਿਲੋ ਮਈਆਂ ਦੁੱਧ ਦਿੰਦੀਆਂ।
ਅੱਛਾ, ਜੋੜਾ ਇੱਕੋ ਘਰੋਂ ਆਇਆ ਵਾ, ਤਾਂਹੀਓ ਦੋਵਾਂ ਦੇ ਇੱਕੋ ਜਿਹੇ ਕੱਦ ਆ ਤੇ ਇੱਕੋ ਜਿਹੀ ਸ਼ਕਲ ਆ ਦੋਵਾਂ ਦੀ।
ਹਾਂਜੀ, ਜੋੜਾ ਇੱਕੋ ਘਰੋਂ ਆਇਆ। ਹਾਂਜੀ, ਬਹੁਤ ਚੰਗੀ ਝੋਟੀ ਹੈ ਵੀ। ਤੀਜਾ ਸੂਆ ਸੂਣਾ, ਦੁੱਧ ਚੌਦਾਂ ਪੰਦਰਾਂ ਕਿਲੋ ਦਊਗੀ, ਤੀਜਾ ਸੂਆ ਸੂਣਾ ਹੈਗਾ ਨੇ।
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ? ਠੀਕ ਹੈ।
ਬਸ ਦੋ ਲੈ ਲੈ, ਤਿੰਨ ਲੈ ਲੈ, ਬਾਕੀ ਆ ਵੇਖੋ ਥੱਲੇ ਆਪੇ ਪਤਾ ਲੈਣਾ ਜਿਹੜੇ ਵੀਰ ਨੂੰ ਹੋਈ ਨਾ ਦੂਜਾ ਮਰਾ ਸਮਝ ਆਪੇ ਸਮਝ ਲੈਣ ਵਾਲੇ ਨੇ ਸਮਝ ਲੈਣਾ ਚੱਲਣਾ ਦੇ ਵਾਲੇ।
ਬਾਕੀ ਇਹ ਆ ਵੀ ਜੇ ਭਰਨੀ ਆ ਜੇ ਪੂਰੀ ਅਜੇ ਹਵਾਨੇ ਚ ਢਿੱਲਾਂ ਹੈਗੀਆਂ ਵਾ ਕਾਫੀ, ਹਫਤੇ ਦੇ ਅੰਦਰ ਅੰਦਰ ਸੂ ਪਊਗੀ ਜਿਹੜਾ।
ਇਹ ਪੰਜ ਚਾਰ ਦਿਨ ਨਹੀਂ ਸੁੰਦੀ ਮਈ।
ਬਾਕੀ ਇਹ ਜਿਹਾ ਸਾਰਾ ਹਵਾਨਾ ਭਰਨਾ ਵਾ ਇਹਨੇ।
ਇਧਰੋਂ
ਤੇ ਇਹਦਾ ਫਿਰ ਮੁੱਲ ਵੀਰ ਜੀ ਫਿਰ? ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਚੰਗੀਆਂ ਵਾ, ਭਾਰੀਆਂ ਮੱਝਾਂ ਵਾ,
ਵੱਡੀ ਆ ਮਈ, ਵੱਡੀ ਸਫਾਈ ਸੁਥਰੀ, ਸਾਫ ਸੁਥਰੀ ਆ।
ਡੇਅਰੀਆਂ 'ਚ ਚੋਣ ਵਾਲੀਆਂ ਮੱਝਾਂ ਵਾ ਜਿਹੜੀਆਂ ਦੋਵੇਂ। ਤੇ ਫਿਰ ਕਿੰਨਾ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ ਲੈਣ ਦੇਣ ਹੀ ਕਰਨਾ।
ਕਿੰਨਾ?
ਮੁੱਲ ਇਹਦਾ ਬਹੱਤਰ ਹਜ਼ਾਰ ਹੈ।
ਅੱਛਾ, ਤੇ ਜੈਸ ਨੋ?
ਹਾਂਜੀ, ਸੱਤਰ ਦੀ ਦੇ ਦਈਏ।
ਸੱਤਰ ਦੀ ਕਿ ਹਜ਼ਾਰ ਛੱਡ ਦਈਏ ਵਿੱਚੋਂ?
ਹਾਂਜੀ, ਹਾਂ ਨਾ ਮਹੀਂ ਵੀਰ ਜੀ ਪੈਂਹਠ ਹਜ਼ਾਰ ਦੀ ਦੇਣੀ ਹੈ।
ਪੈਂਹਠ ਹਜ਼ਾਰ ਦੀ।
ਹਾਂਜੀ,
ਵੇਖ ਲਓ, ਠੀਕ ਆ, ਪੱਕਾ ਪੈਂਹਠ ਹਜ਼ਾਰ ਹੀ ਆ।
ਪੈਂਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਆ।
ਭੁਲੇਖਾ ਤਾਂ ਨਹੀਂ ਲੱਗ ਗਿਆ? ਉਹਦਾ ਚਲੋ ਮਹੀਂ ਤੇ ਮਹਿੰਗੀ, ਚਲੋ ਜੇ ਹੁਣ ਕਹਿ ਪੈਂਹਠ ਦੀ ਦੇ ਦਾਂਗੇ।
ਲੱਲੀ ਭਾਈ ਪਿੱਛੋਂ ਕਹੀ ਜਾਂਦੇ ਭੁਲੇਖਾ ਤਾਂ ਨਹੀਂ ਲੱਗ ਗਿਆ।
ਚਲੋ ਲੱਗ ਗਿਆ ਜੋ ਵੀ, ਹੁਣ ਪੈਂਹਠ ਕਹਦਾ, ਪੈਂਹਠ ਦੀ ਦੇ ਦਾਂਗੇ।
ਠੀਕ ਆ,
ਮਹੀਂ ਤਾਂ ਸੱਤਰ ਤੋਂ ਬਾਹਰ ਵਿਕਣ ਵਾਲੀ ਹੈ।
ਠੀਕ ਆ,
ਆਹ ਵੇਖੋ ਵੀਰ ਜੀ, ਹਾਥੀ ਜਿਹੜੀ ਮਹੀਂ ਆ, ਦੁੱਧ ਇਹਨੇ ਪੰਦਰਾਂ ਕਿਲੋ ਦਿੱਤਾ, ਤੀਜਾ ਸੂਆ ਸੂਣਾ ਵੀ ਲੈ ਜੂਗੀ ਪੰਜ ਚਾਰ ਦਿਨ।
ਠੀਕ ਆ। ਕੱਦ ਕਾਠ ਇਹਦਾ ਵੀ ਪੂਰਾ ਉੱਚਾ। ਠੀਕ ਆ,
ਦੋਵੇਂ ਉਧਰੋਂ ਆਈਆਂ ਮਈਆਂ, ਹੈ ਵੀ ਉਧਰ ਦੀਆਂ ਆ, ਇੱਕੋ ਘਰੋਂ ਲਈਆਂ, ਇੱਕੋ ਘਰੋਂ ਜੋੜਾ ਇਕੱਠਾ ਲਿਆਏ ਸੀ ਉਹ ਵੀ।
ਠੀਕ ਆ।
ਵੇਖੋ
ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਚੰਗੀਆਂ ਵਾ। ਇਹ ਆ ਕਿ ਥੋੜੀ ਜਿਹੀ ਸਾਂਭ ਇਹਦੀ ਥੋੜੀ ਜਿਹੀ ਘੱਟ ਰਹਿ ਗਈ ਆ।
ਆਪ ਹੀ ਮਈਆਂ ਦੇ ਰਾਜੀ ਕੱਲ੍ਹ ਦੇ ਆਣ ਕੇ ਨਾਟ ਕੋ ਪੱਠੇ ਨਹੀਂ ਰਾਤ ਦੇ ਖਾਦੇ,
ਤੇ ਬਾਕੀ ਆਹ ਦੇਖ ਸਕਦੇ ਥੱਲਿਓਂ ਇਹਨੇ ਵੀ ਸੂਣ ਤੱਕਰ ਚੰਗੀ ਤਿਆਰ ਹੋਣਾ ਵਾ।
ਗਾਈਆਂ ਵਾਂਗੂ ਲੇਵਾ ਲਈ ਫਿਰੂਗੀ। ਅਪਰਾਈਆਂ ਬਣਾਇਆ, ਪੱਠੇ ਨਹੀਂ ਖਾਦੇ ਇਹਨਾਂ ਰਾਤ।
ਅਜੇ ਪੂਰੀਆਂ ਭਰਨੀਆਂ ਵਾ, ਚੰਗੇ ਕੱਦ ਕਾਠ ਉੱਚੇ ਆ ਤੇ ਥੱਲਿਆਂ ਵੀ ਚੰਗੀਆਂ ਖੁੱਲੀਆਂ ਵਾ ਜਿਹੜੀਆਂ। ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਵੀਰ ਜੀ ਜਿਹੜੇ ਇਹਨਾਂ ਦੇ ਮੁੱਲ ਕਰਨ ਦੇ ਆ ਨਾ, ਸਾਰਾ ਸਾਰਾ ਕੋਈ ਸੂਆ ਸਿਆਲ ਵੀ ਸਾਰਾ ਚੋਵੇ, ਗਰਮੀਆਂ ਵੀ ਅਜੇ ਹੈਗੀਆਂ ਦੋ, ਫੇਰ ਇਹ ਜਾ ਕੇ ਅਪ੍ਰੈਲ ਚ ਫੇਰ ਮਈ ਚ ਇੰਨੇ ਇੰਨੇ ਦੀਆਂ ਆ, ਵੱਡੀਆਂ ਮਈਆਂ ਆ, ਛੋਟੀਆਂ ਥੋੜਾ ਆ ਜਿਹੜੇ ਭਾਅ ਪਾਉਂਦੇ।
ਹਾਂਜੀ ਹਾਂਜੀ, ਠੀਕ ਆ, ਠੀਕ ਹੈ।
ਇਹਦਾ ਮੁੱਲ ਵੀਰ ਜੀ ਕੱਲ ਨੂੰ ਪਝੱਤਰ ਹਜ਼ਾਰ ਕਰੀਏ, ਜੋ ਜੋ ਮਰਜ਼ੀ ਕਰੀਏ, ਬਹੱਤਰ ਹਜ਼ਾਰ ਦੀ ਦੇਵਾਂਗੇ ਮਈ।
ਅੱਛਾ, ਬਹੱਤਰ ਹਜ਼ਾਰ ਦੀ। ਤੇ ਮੌਕੇ ਤੇ ਛੋਟ ਛਾਟ ਕਰ ਦੋਗੇ ਹੋਰ?
ਹਾਂਜੀ, ਹਾਂ ਨਾ ਸੱਤਰ ਹਜ਼ਾਰ ਦੀ, ਸੱਤਰ ਦੀ ਤਾਂ ਹਾਥੀ ਦੀ ਮਈ ਆ।
ਇਹ ਸੱਤਰ ਦੀ ਦੇ ਦੋਗੇ।
ਵੇਖੋ ਬੇਲ ਦੇ ਕੱਦ ਵੇਖੋ, ਇੱਕ ਵਾਰੀ ਇੱਧਰ ਮਾਰਿਓ ਕੈਮਰਾ, ਉਧਰ ਵੇਖੋ ਕਿੱਥੋਂ ਮਈ ਸ਼ੁਰੂ ਹੁੰਦੀ ਤੇ ਕਿੱਥੇ ਆਣ ਕੇ ਖਤਮ ਹੁੰਦੀ ਆ।
ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ। ਕੱਦ ਕੱਦ ਕਾਠ 'ਚ ਜਿਹੜੀਆਂ ਚੰਗੀਆਂ ਉੱਚੀਆਂ ਵਾ, ਬਾਕੀ ਜਦੋਂ ਇਹ ਸਰੀਰ ਪੂਰਾ ਭਰ ਗਿਆ ਤੇ ਪੂਰੀਆਂ ਜਿਹੜੀਆਂ ਮੱਝਾਂ ਤਗੜੀਆਂ ਹੋ ਜਾਣੀਆਂ।
ਵੇਲਾਂ ਵੇਖੋ ਮਈਆਂ ਇੱਧਰ ਵੇਖੋ, ਹੈ ਰਾਜੀ ਵੀਰ ਜੀ, ਪੱਠੇ ਨਹੀਂ ਖਾਦੇ ਇਹਨਾਂ ਨੇ।
ਠੀਕ ਆ।
ਹਾਂਜੀ,
ਤੇ ਹੁਣ ਆ ਮੱਝ ਜਿਹੜੀ ਥੋੜੀ ਉੱਚੇ ਬੱਚੇ ਦੀ ਆ,
ਇਹਨੂੰ ਮਹੀਨਾ ਡੇਢ ਹੋ ਗਿਆ ਜੀ ਸੂਈ ਨੂੰ, ਡੇਢ ਮਹੀਨੇ ਦਾ ਲਾਲੇ ਬੱਚਾ ਉਹ ਜੇ ਕੱਟਾ ਇਹਦਾ ਮਗਰ।
ਆਹ ਕੱਟਾ ਜੇ ਜਿਹੜਾ ਇਹਦਾ। ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਨੌ ਕਿਲੋ ਵੀਰ ਜੀ,
ਅੱਜ ਲੈ ਆਓ ਫਿਰ ਤੋਰ ਦਈਏ। ਮਿਲਦੀ ਦੋਵੇਂ ਟਾਈਮ ਕੱਟੇ ਤੇ ਹੀ।
ਦੋਵੇਂ ਟਾਈਮ ਬੱਚੇ ਨਾਲ। ਝੋਟੀ ਮਹੀਂ ਦੂਜੇ ਸੂਏ ਸੂਈ ਏ।
ਠੀਕ ਹੈ ਜੀ।
ਸਿੰਘ ਵੇਖੋ ਨਿੱਕਾ ਜੇ, ਵਜਨ ਵੇਖੋ ਝੋਟੀ ਦਾ,
ਇਹ ਆ ਵੀ ਵਜਨ ਚੰਗਾ ਵਾ ਇਹਦਾ, ਸਾਂਭੀ ਸੰਭੀ ਚੰਗੀ।
ਹੁਣੇ ਅਜੇ ਆਈ ਏ।
ਇਧਰੋਂ ਮਾਰੋ ਗਾਂ ਕੈਮਰਾ।
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਦਾ, ਤੇ ਬੇਲ ਇਹਦੀ ਵੀ ਚੰਗੀ ਆ, ਲੰਬਾਈ 'ਚ ਇਹ ਵੀ ਮੱਝ ਪੂਰੀ ਆ ਜਿਹੜੀ। ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਜਿਹੜਾ ਇਹਦਾ ਇੰਨੇ ਦੀ ਫੰਡਰ ਹੀ ਆ, ਬਤਾਲੀ ਤਰਤਾਲੀ ਹਜ਼ਾਰ ਦੀ, ਪੰਤਾਲੀ ਦੀ ਹੁਣ ਫੰਡਰ ਹੀ ਆ ਇਹ।
ਅੱਛਾ,
ਤੇ ਸਾਰਾ ਸਾਲ ਦੁੱਧ ਜਿੱਦਾਂ ਮਰਜ਼ੀ ਕੋ ਜਾਵੇ, ਨੌ ਕਿਲੋ ਦੁੱਧ ਆ।
ਠੀਕ ਆ, ਠੀਕ ਆ।
ਮੁੱਲ ਇਹਦਾ ਵੀਰ ਜੀ ਸੱਠ ਕਰੀਏ, ਪਚਵੰਜਾ ਕਰੀਏ, ਬਵੰਜਾ ਹਜ਼ਾਰ ਦੀ ਦੇਵਾਂਗੇ।
ਅੱਛਾ, ਬਵੰਜਾ ਹਜ਼ਾਰ ਦੀ, ਬਵੰਜਾ ਹੀ ਚੱਲੂਗਾ ਫਿਰ ਅੱਜ।
ਹਾਂਜੀ, ਬਵੰਜਾ ਦੀ ਦੇ ਦਾਂਗੇ।
ਠੀਕ ਆ ਜੀ। ਤੇ ਹੁਣ ਇੱਕ
ਇਸ ਲਈ ਵੀਰ ਜੀ ਅੱਠ ਕਿਲੋ ਦੁੱਧ ਜੇ, ਇੱਕ ਟਾਈਮ ਪਹਾੜਾ ਲੈਂਦੀ, ਇੱਕ ਟਾਈਮ ਟੀਕਾ ਲੈਂਦੀ ਜੇ।
ਠੀਕ ਆ, ਅੱਠ ਕਿਲੋ ਹੈਗਾ ਪੱਕਾ ਦੁੱਧ।
ਚੋਗੇ ਖੜੇ ਕੋਈ ਸਾਡੇ ਘਰ।
ਠੀਕ ਆ। ਇਹ ਬੱਚੇ ਤੋਂ ਬਿਨਾਂ ਹੀ ਆ ਜਿਹੜੇ ਇੱਕ ਟਾਈਮ ਟੀਕੇ ਤੇ ਇੱਕ ਟਾਈਮ ਪਾੜੇ ਤੇ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ।
ਹਾਂਜੀ।
ਜੈਸ ਨੋ।
ਹਾਂ ਨਾ ਵੀਰ ਜੀ, ਪੂਰੇ ਚਾਲੀ ਹਜ਼ਾਰ ਦੀ, ਉੱਦਾਂ ਨੂੰ ਚਾਲੀ ਹਜ਼ਾਰ ਰੁਪਏ ਗੱਲ ਦੂਜੇ ਦਿਨ ਕੰਮ 'ਚ ਵੀ ਦਿੰਦੇ, ਉਹ 'ਚ ਨਹੀਂ ਦੇਣੀ। ਅੱਠ ਕਿਲੋ ਦੁੱਧ ਆ, ਚਾਲੀ ਹਜ਼ਾਰ ਦੀ ਕਿਹੜਾ ਮਰਜ਼ੀ ਲੈ ਜੇ।
ਅੱਛਾ ਅੱਛਾ, ਚਾਲੀ ਹਜ਼ਾਰ ਦੀ ਦੇ ਦੇਣੀ ਹੈ ਵੀ।
ਹਾਂਜੀ ਹਾਂਜੀ। ਆਹ ਪਹਿਲਾਂ ਵੱਛੀ ਢੁੱਕੀ ਇੱਧਰ ਵੇਖੋ, ਠੰਡੀ ਧੀਰੀ ਵੇਖੋ, ਏਦਾਂ ਬੈਠੇ ਰਹੋ ਭਾਈ।
ਠੀਕ ਹੈ, ਠੀਕ ਹੈ। ਚਲੋ ਅੱਜ ਤੋਰਦੇ ਇਹਨਾਂ ਨੂੰ।
ਇਹ ਵੀ ਪੰਜ ਚਾਰ ਦਿਨ ਲੈ ਜੂਗੀ। ਸ਼ਾਹੀ ਵਾਲ ਆ ਬੜੀ ਵਾਵਾ ਸੀ, ਬੱਚਾ ਚੁੰਗ ਗਿਆ ਇਹਨੂੰ ਕੁੜੀ ਹੈਗੀ ਨੇ
ਠੀਕ ਹੈ।
ਲੈ ਆ।
ਠੰਡੀ ਸੀਲ ਸਾਈ ਵਾਲੇ ਆ ਜਿਹੜੀ ਪਹਿਲਾ ਸੂਆ ਹੀ ਜਿਹੜਾ ਕਹਿੰਦੇ ਇਹਨੇ ਸੂਣਾ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀ ਧਿਆਨ ਨਾਲ ਹੀ ਵੀਹ ਹਜ਼ਾਰ।
ਕਿੰਨਾ? ਵੀਹ ਹਜ਼ਾਰ।
ਹਾਂਜੀ,
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਦਸ ਕਿਲੋ ਚਵਾ ਜੂਗੀ।
ਠੀਕ ਆ।
ਹਾਂਜੀ,
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਦੋ ਛੱਡ ਦਾਂਗੇ, ਅਠਾਰਾਂ ਹਜ਼ਾਰ ਦੇ ਦਾਂਗੇ।
ਅੱਛਾ, ਅਠਾਰਾਂ ਦੀ ਦੇ ਦੇਣੀ ਅੱਜ।
ਹਾਂਜੀ,
ਅੱਜ ਫਿਰ ਪੂਰੇ ਦਿਆਲ ਹੋਏ ਜੇ ਕਿ।
ਅੱਜ ਵੇਚਣਾ ਮਾਲ।
ਅੱਛਾ, ਠੀਕ ਹੈ।
ਹਾਂਜੀ
ਤੇ ਠੀਕ ਹੈ ਵੀਰ ਜੀ ਫਿਰ ਬਾਕੀ ਕੋਈ ਇੱਥੋਂ ਤਸੱਲੀ ਕਰਕੇ ਨਾ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ।
ਹਾਂਜੀ, ਤਸੱਲੀ ਕਰਕੇ ਵੇਚ ਕੇ ਖੜੇ। ਹਾਂਜੀ ਹਾਂਜੀ ਹਾਂਜੀ।
ਅੱਜ ਸੂਈਆਂ ਦੋ ਹੀ ਆ, ਬਾਕੀ ਸਾਰੀਆਂ ਹੀ ਗੱਭਣਾਂ ਵਾ।
ਆਹ ਵੇਖੋ ਮਹੀਂ ਕੱਟੀ ਹੈ ਜਿੰਨੀ ਜਿਹਨੂੰ ਮਿਲਦੀ ਹੈ।
ਗੱਭਣਾਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਚਵਾਈ ਕਰਕੇ ਖੜੋ।